ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕੇ ਸਰਬੱਤਰ ਮਾਨਿਐ, ਕਿ ਅਥਵਾ ਵਾਹਿਗੁਰੂ ਜੀ ਸਰਬੱਤਰ ਸਾਰੇ ਹੀ ਆਪ ਜੀ ਨੂੰ ਮਾਨਿਐ, ਮੰਨਦੇ ਹਨ। ਸੋ ਸਾਰਿਆਂ ਦੇ ਮਾਨਿਐ ਮੰਨਣ ਯੋਗ ਹੋ, ਮਾਨਿਐ ਪੂਜਣ ਯੋਗ ਹੋ ਸਾਰਿਆਂ ਦੇ ਆਪ ਜੀ। ਕੇ ਸਰਬੱਤਰ ਦਾਨਿਐ, ਸੋ ਕਿ ਅਥਵਾ ਸਾਰਿਆਂ ਨੂੰ ਦਾਨੈ, ਦਾਨਿਐ ਦਾਨ ਦੇਣ ਵਾਲੇ ਹੋ, ਸਾਰਿਆਂ ਦੇ ਦਾਤਾ ਹੋ। ਕੇ ਸਰਬੱਤਰ ਗਉਨੇ, ਸੋ ਅਥਵਾ ਸਾਰਿਆਂ ਦੇ ਗਉਨੇ ਮੁਖ ਰੂਪ ਹੋ। ਸੋ ਸਰਬੱਤਰ ਗਉਨੇ, ਕਿ ਅਥਵਾ ਸਾਰੇ ਹੀ ਆਪ ਜੀ ਨੂੰ ਗਾਉਣੇ ਗਾਉਂਦੇ ਹਨ, ਗਾਉਨੇ ਗਾਉਂਦੇ ਹਨ ਵਾਹਿਗੁਰੂ ਜੀ। ਕੇ ਸਰਬੱਤਰ ਭਉਨੇ, ਸੋ ਕਿ ਅਥਵਾ ਸਾਰਿਆਂ ਦੇ ਵਿੱਚ ਭਉਨੇ ਹਿਰਦੇ ਰੂਪ ਘਰ ਰੂਪ ਹੋ। ਕੇ ਸਰਬੱਤਰ ਦੇਸੈ, ਕਿ ਅਥਵਾ ਸਾਰਿਆਂ ਦੇ ਵਿੱਚ ਦੇਸੈ, ਸਾਰੇ ਹੀ ਦੇਸੈ ਅੰਗਾਂ ਵਿੱਚ ਹੋ। ਕੇ ਸਰਬੱਤਰ, ਸੋ ਕਿ ਅਥਵਾ ਸਾਰੇ ਹੀ ਦੇਸੈ ਅੰਗਾਂ ਵਿੱਚ ਹੋ। ਕੇ ਸਰਬੱਤਰ ਭੇਸੈ, ਕਿ ਅਥਵਾ ਸਾਰੇ ਹੀ ਭੇਸੈ ਭੇਸਾਂ ਵਿੱਚ ਹੋ, ਸਰਬੱਤਰ ਸਾਰੇ ਹੀ ਭੇਸਾਂ ਵਿੱਚ ਹੋ। ਕੇ ਸਰਬੱਤਰ ਰਾਜੈ, ਕਿ ਅਥਵਾ ਸਾਰੇ ਹੀ ਰਾਜੈ, ਸਾਰਿਆਂ ਦੇ ਰਾਜੇ ਰੂਪ ਹੋ, ਰਾਜੇ ਬਿਰਾਜਮਾਨ ਹੋ, ਸੁਭਾਇਮਾਨ ਹੋ, ਸਾਰਿਆਂ ਦੇ ਵਿੱਚ ਬਿਰਾਜਮਾਨ ਹੋ। ਰਾਜੈ, ਸੋ ਆਪ ਜੀ ਪ੍ਰਕਾਸ਼ ਰੂਪ ਹੋ ਸਾਰਿਆਂ ਦੇ ਵਿੱਚ। ਕੇ ਸਰਬੱਤਰ ਸਾਜੈ, ਕਿ ਅਥਵਾ ਸਾਰਿਆਂ ਨੂੰ ਸਾਜੈ ਸਜਾਉਣ ਵਾਲੇ ਹੋ, ਸਾਜਣ ਵਾਲੇ ਹੋ ਵਾਹਿਗੁਰੂ ਜੀ ਆਪ ਜੀ। ਕੇ ਸਰਬੱਤਰ ਦੀਨੈ, ਕਿ ਅਥਵਾ ਸਾਰਿਆਂ ਦੀਨੈ ਧਰਮਾਂ ਵਿੱਚ ਹੋ। ਸਰਬੱਤਰ ਦੀਨੈ, ਕੇ ਸਰਬੱਤਰ ਦੀਨੈ, ਕਿ ਅਥਵਾ ਸਾਰੇ ਹੀ ਦੀਨੈ ਧਰਮਾਂ ਵਿੱਚ ਹੋ। ਕੇ ਸਰਬੱਤਰ ਲੀਨੈ, ਸੋ ਅਥਵਾ ਸਾਰਿਆਂ ਨੂੰ ਲੀਨੈ ਲੈ ਕਰਨ ਵਾਲੇ ਹੋ, ਸੋ ਸਾਰਿਆਂ ਤੋਂ ਜੀਵਨ ਲੈਣ ਵਾਲੇ ਹੋ। ਕੇ ਸਰਬੱਤਰ ਜਾਹੋ, ਕੇ ਸਰਬੱਤਰ ਦੀਨੈ, ਸੋ ਕਿ ਅਥਵਾ ਸਾਰੇ ਹੀ ਦੀਨੈ ਧਰਮਾਂ ਵਿੱਚ ਹੋ। ਕੇ ਸਰਬੱਤਰ ਲੀਨੈ, ਕਿ ਅਥਵਾ ਸਾਰੇ ਹੀ ਸਰਬੱਤਰ ਲੀਨੈ, ਸਾਰਿਆਂ ਨੂੰ ਲੈ ਕਰਨ ਵਾਲੇ ਹੋ, ਲੈਤਾ ਕਰਨ ਵਾਲੇ ਹੋ ਸਾਰਿਆਂ ਨੂੰ, ਸਾਰਿਆਂ ਨੂੰ ਲੀਨੈ, ਜੀਵਨ ਖੋਹ ਲੈਣ ਵਾਲੇ ਹੋ ਸਾਰਿਆਂ ਤੋਂ। ਕੇ ਸਰਬੱਤਰ ਜਾਹੋ, ਕਿ ਅਥਵਾ ਸਾਰੇ ਹੀ ਸਰਬੱਤਰ ਜਾਹੋ ਜਗ੍ਹਾ ਵਿੱਚ ਹੋ, ਸਾਰੇ ਹੀ ਅਸਥਾਨਾਂ ਵਿੱਚ ਹੋ ਆਪ ਜੀ।
ਕੇ ਸਰਬੱਤਰ ਭਾ ਹੋ, ਸੋ ਕਿ ਅਥਵਾ ਸਾਰੇ ਹੀ ਸਰਬੱਤਰ ਭਾ ਹੋ, ਕੇ ਸਰਬੱਤਰ ਭਾ ਹੋ, ਸਾਰਿਆਂ ਹੀ ਅਸਥਾਨਾਂ ਤੇ, ਸਾਰੇ ਸਭ ਜਗ੍ਹਾ ਤੇ ਭਾ ਹੋ, ਪ੍ਰਕਾਸ਼ ਰੂਪ ਹੋ। ਵਾਹਿਗੁਰੂ ਜੀ, ਹਰ ਜਗ੍ਹਾ ਤੇ ਆਪ ਜੀ ਪ੍ਰਕਾਸ਼ ਰੂਪ ਹੋ। ਕੇ ਸਰਬੱਤਰ ਦੇਸੈ, ਕਿ ਅਥਵਾ ਸਾਰੇ ਹੀ ਦੇਸਾਂ ਵਿੱਚ ਹੋ, ਅੰਗਾਂ ਵਿੱਚ ਹੋ। ਕੇ ਸਰਬੱਤਰ ਭੇਸੈ, ਕਿ ਅਥਵਾ ਸਾਰੇ ਹੀ ਭੇਸਾਂ ਵਿੱਚ ਹੋ। ਕੇ ਸਰਬੱਤਰ ਕਾਲੈ, ਸਭ ਦਾ ਕਾਲ ਕਰਨ ਵਾਲੇ ਹੋ, ਅੰਤ ਕਰਨ ਵਾਲੇ ਹੋ। ਕੇ ਸਰਬੱਤਰ ਪਾਲੈ, ਅਥਵਾ ਸਾਰਿਆਂ ਦੀ ਪਰਵਰਿਸ਼ ਕਰਨ ਵਾਲੇ ਹੋ, ਸਭ ਨੂੰ ਪਾਲਣ ਵਾਲੇ ਹੋ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।